ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ ਤੇ ਅੱਜ ਕੱਲ੍ਹ ਵੀ ਥੋੜ੍ਹੀ ਬਹੁਤੀ ਵਰਤੀ ਜਾਂਦੀ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਚਲੋ ਫਿਰ ਹੁਣ ਤੁਹਾਨੂੰ ਦਿਖਾਉਣਾ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਲਓ ਜੀ ਦੇਖੋ, ਇਹ ਆ ਉਹ ਚੀਜ਼ ਜੋ ਪਹਿਲੇ ਵੇਲਿਆਂ 'ਚ ਵਰਤੀ ਜਾਂਦੀ ਸੀ। ਇਹ ਆ ਜੀ ਘੋੜੇ ਦੀ ਕਾਠੀ। ਇਹ ਕਾਠੀ ਅੱਜ ਕੱਲ੍ਹ ਵੀ ਥੋੜ੍ਹੀ ਬਹੁਤੀ ਵਰਤੀ ਜਾਂਦੀ ਆ, ਪਰ ਇਹ ਕਾਠੀ 'ਚ ਅੱਜ ਕੱਲ੍ਹ ਥੋੜ੍ਹਾ ਬਹੁਤਾ ਬਦਲਾਅ ਹੋ ਗਿਆ, ਪਰ ਪੁਰਾਣੇ ਵੇਲਿਆਂ ਵਿੱਚ ਇਹੋ ਜਿਹੀਆਂ ਕਾਠੀਆਂ ਘੋੜਿਆਂ ਉੱਤੇ ਪਾਉਣ ਲਈ ਵਰਤੀਆਂ ਜਾਂਦੀਆਂ ਸੀ, ਜੋ ਕਿ ਲੱਕੜ ਤੇ ਲੋਹੇ ਨਾਲ ਤਿਆਰ ਕੀਤੀਆਂ ਜਾਂਦੀਆਂ ਸੀ। ਸੋ ਇਹ ਕਾਠੀਆਂ ਜੋ ਤਰਖਾਣ ਹੁੰਦੇ ਸੀ ਉਹ ਤਿਆਰ ਕਰਦੇ ਹੁੰਦੇ ਸੀ। ਲੋਹੇ ਤੇ ਲੱਕੜ ਨਾਲ ਇਹ ਕਾਠੀਆਂ ਬਣਾਈਆਂ ਜਾਂਦੀਆਂ ਸੀ। ਜਿਹੜਾ ਆਹ ਪਾਸਾ ਇਹਦਾ, ਇਹ ਪਿਛਲੇ ਪਾਸੇ ਹੁੰਦਾ ਸੀ ਅਤੇ ਆਹ ਅਗਲੇ ਪਾਸੇ ਹੁੰਦਾ ਸੀ। ਦੇਖੋ ਜੀ ਕਿੰਨੇ ਵਧੀਆ ਤਰੀਕੇ ਨਾਲ ਕਾਰੀਗਰ ਨੇ ਇਸ ਨੂੰ ਤਿਆਰ ਕੀਤਾ ਹੋਇਆ। ਇਹਦੇ ਉੱਪਰ ਇੱਕ ਚੰਮ ਦਾ ਬਣਾ ਕੇ, ਚਮੜੇ ਦਾ ਬਣਾ ਕੇ ਇੱਥੇ ਗੱਦੀ ਵੀ ਫਿੱਟ ਕੀਤੀ ਜਾਂਦੀ ਸੀ, ਤਾਂ ਕਿ ਬੈਠਣ ਲੱਗੇ ਬੰਦੇ ਦੇ ਇਹ ਚੁਭੇ ਨਾ ਅਤੇ ਉਹ ਆਰਾਮ ਨਾਲ ਘੋੜੇ ਦੀ ਸਵਾਰੀ ਕਰ ਸਕੇ।
ਸੋ ਅੱਜ ਕੱਲ੍ਹ ਤਾਂ ਘੋੜੇ ਵੀ ਘਰਾਂ ਵਿੱਚੋਂ ਘੱਟ ਗਏ ਨੇ। ਹੁਣ ਕੋਈ ਟਾਵਾਂ ਟੱਲਾ ਘਰ ਹੈਗਾ ਜਿਨ੍ਹਾਂ ਨੂੰ ਘੋੜੇ ਰੱਖਣ ਦਾ ਸ਼ੌਂਕ ਆ, ਪਰ ਪੁਰਾਣੇ ਵੇਲਿਆਂ ਵਿੱਚ ਲੋਕਾਂ ਨੂੰ ਘੋੜਿਆਂ ਦਾ ਬਹੁਤ ਸ਼ੌਂਕ ਹੁੰਦਾ ਸੀ ਰੱਖਣ ਦਾ, ਅਤੇ ਘੋੜਿਆਂ 'ਤੇ ਹੀ ਲੋਕ ਆਪਣੇ ਰਿਸ਼ਤੇਦਾਰੀਆਂ ਵਿੱਚ ਜਾਂ ਸ਼ਹਿਰ ਘੋੜਿਆਂ 'ਤੇ ਹੀ ਸਵਾਰ ਹੋ ਕੇ ਜਾਂਦੇ ਹੁੰਦੇ ਸੀ। ਜੰਨਾਂ ਵਿੱਚ ਵੀ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਲੰਮੇ ਪੈਂਡਿਆਂ 'ਤੇ ਜੇ ਕਿਤੇ ਜਾਣਾ ਹੁੰਦਾ ਤਾਂ ਉੱਥੇ ਵੀ ਘੋੜਿਆਂ ਦੀ ਹੀ ਵਰਤੋਂ ਕੀਤੀ ਜਾਂਦੀ ਸੀ, ਕਿਉਂਕਿ ਉਦੋਂ ਮੋਟਰ ਕਾਰਾਂ ਨਹੀਂ ਸੀ ਹੁੰਦੀਆਂ। ਆਉਣ ਜਾਣ ਦਾ ਸਾਧਨ ਇਹੀ ਘੋੜੇ ਜਾਂ ਬੈਲ ਗੱਡੀਆਂ ਹੁੰਦੇ ਸੀ, ਜਿਨ੍ਹਾਂ ਉੱਤੇ ਬੈਠ ਕੇ ਜਾਇਆ ਜਾਂਦਾ ਸੀ। ਸੋ ਇਹ ਕਾਠੀ ਘੋੜੇ 'ਤੇ ਪਾਉਣ ਵਾਸਤੇ ਤਿਆਰ ਕੀਤੀ ਜਾਂਦੀ ਸੀ। ਅੱਜ ਕੱਲ੍ਹ ਵੀ ਤਿਆਰ ਕੀਤੀ ਜਾਂਦੀ ਆ, ਪਰ ਉਹ 'ਚ ਅੱਜ ਕੱਲ੍ਹ ਥੋੜ੍ਹਾ ਬਹੁਤਾ ਬਦਲਾਅ ਹੋ ਗਿਆ। ਸੋ ਜਿਹੜੀ ਇਹ ਕਾਠੀ ਆ ਮੇਰੇ ਕੋਲ ਸਾਂਭੀ ਹੋਈ ਆ, ਇਹ ਘੱਟੋ ਘੱਟ 100-150 ਸਾਲ ਪੁਰਾਣੀ ਆ। ਇਸ ਨੂੰ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਦਿਖਾ ਸਕਾਂ ਅਤੇ ਅੱਜ ਦੀ ਨੌਜਵਾਨੀ ਨੂੰ ਵੀ ਇਹਦੇ ਦਰਸ਼ਨ ਕਰਾ ਸਕਾਂ। ਸੋ ਇਹ ਆ ਮੇਰਾ ਇੱਕ ਉਪਰਾਲਾ। ਪੁਰਾਣੇ ਵੇਲਿਆਂ ਵਿੱਚ ਇਹ ਕਾਠੀਆਂ ਬਹੁਤਾਤ ਵਿੱਚ ਮੌਜੂਦ ਹੁੰਦੀਆਂ ਸੀ, ਪਰ ਅੱਜ ਕੱਲ੍ਹ ਇਹਦੇ ਦਰਸ਼ਨ ਕਿਸੇ ਟਾਵੇਂ ਘਰ ਵਿੱਚ ਹੀ ਹੁੰਦੇ ਨੇ।
ਜਾਂ ਫਿਰ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ ਉਹਨਾਂ 'ਚ ਦੇਖਣ ਨੂੰ ਇਹ ਮਿਲਦੀਆਂ ਨੇ। ਮੇਰੇ ਕੋਲ ਇੱਕ ਊਂਠ ਦੀ ਕਾਠੀ ਵੀ ਸਾਂਭੀ ਪਈ ਆ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਉਹ ਵੀ ਦਿਖਾਵਾਂਗਾ, ਪਰ ਅੱਜ ਮੈਂ ਤੁਹਾਨੂੰ ਇਹੀ ਘੋੜੇ ਦੀ ਕਾਠੀ ਦਿਖਾਉਣੀ ਸੀ। ਊਂਠ ਦੀ ਕਾਠੀ ਫਿਰ ਕਿਸੇ ਦਿਨ ਦਿਖਾਵਾਂਗਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਨੀ, ਲਾਈਕ ਕਰਨਾ ਤਾਂ ਬਿਲਕੁਲ ਨਹੀਂ ਭੁੱਲਣਾ, ਹੋ ਸਕੇ ਤਾਂ ਕਮੈਂਟ ਵੀ ਕਰ ਦੇਣਾ ਜੀ। ਸੋ ਕਿਸੇ ਦਿਨ ਫਿਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।